ਓ ਬੱਲੇ, ਓ ਬੱਲੇ! ਆਪਣੇ ਵਾਲੇ ਦਬਦੇ ਨਹੀਂ ਹੈਗੇ, ਚੱਕ ਕੇ ਗੋਲਾ ਕਹਿੰਦੇ ਉਹਨਾਂ ਕੰਨੀ ਮਾਰਿਆ। ਆ ਲੈ, ਇਹ ਨਹੀਂ ਦਬਦੇ। ਉਰਾਂ ਤੋਂ ਚੱਕ ਕੇ ਪਰਾਂ ਠੋਕਿਆ।
ਹਥਿਆਰ ਛੱਡ ਗਿਆ। ਤੁਹਾਨੂੰ ਦੱਸਦੇ ਪੰਜਾਬ ਕੀ ਚੀਜ਼ ਆ, ਤੁਹਾਨੂੰ ਦੱਸਦੇ ਪੰਜਾਬ ਕੀ ਚੀਜ਼ ਆ।
ਆ ਬਰਾਬਰ ਦੀ ਟੱਕਰ ਲਓ ਜੇ ਲੈਣੀ ਆ, ਬਰਾਬਰ, ਬਰਾਬਰ।
ਲੈ ਵੀ ਮਿੱਤਰੋ, ਪਹਿਲਾਂ ਤਾਂ ਸਭ ਦਾ ਹਨਾ ਵੀਡੀਓ ਦੇ ਵਿੱਚ ਸਵਾਗਤ ਆ। ਤੇ ਵੀਡੀਓ ਬਾਈ ਇਹ ਆਪਾਂ ਨੇ ਕਰਤੀ ਤਿੰਨ ਵਾਰ ਅਪਲੋਡ ਪਹਿਲਾਂ, ਤੇ YouTube ਇਹਨੂੰ ਫਿਰ ਡਿਲੀਟ ਕਰ ਦਿੰਦਾ ਗਾ। ਦੋ ਤਿੰਨ ਵਾਰ ਵੀਡੀਓ ਆਪਾਂ ਇਹ ਕਰਤੀ ਤੇ ਡਿਲੀਟ ਹੋ ਜਾਂਦੀ ਆ। ਤੇ ਹੁਣ ਆਪਾਂ ਨਾ ਓਰੀਜਨਲ ਆਡੀਓ 'ਚ ਪਾ ਕੇ ਦੇਖ ਰਹੇ ਹਾਂ। ਤੇ ਵੱਧ ਤੋਂ ਵੱਧ ਬਾਈ ਵੀਡੀਓ ਨੂੰ ਸ਼ੇਅਰ ਕਰਿਓ। ਪਤਾ ਨਹੀਂ ਕਿਉਂ ਤਾਂ ਇਹ ਸ਼ੇਅਰ ਨਹੀਂ ਕਰਨਾ ਚਾਹ ਰਹੇ ਵੀਡੀਓ ਨੂੰ, ਵੀਡੀਓ ਆਫ ਕਰੀ ਜਾਂਦੇ ਨੇ ਵੀ ਜਿਹੜੀ ਲਾ ਲਓ ਵੀ ਉਹਨਾਂ ਦੇ ਐਵੇਂ ਲਾ ਲਓ ਵੀ ਗਾਈਡਲਾਈਨ ਦੇ ਖਿਲਾਫ ਮੰਨਦੇ ਨੇ ਉਹ ਵੀ ਪੰਜਾਬ ਨੂੰ ਭੜਕਾ ਰਹੇ ਨੇ। ਜਾਣੀ ਕਿ ਆਪਾਂ ਤਾਂ ਆਪਣੇ ਹੱਕਾਂ ਵਾਸਤੇ ਆਪਣੇ ਚੈਨਲਾਂ ਦੀਆਂ ਆਪ ਵੀਡੀਓ ਪਾ ਰਹੇ ਹਾਂਗੇ। ਆਪਾਂ ਨੇ ਕਿਹੜਾ ਕਿਸੇ ਦੇ ਨਾਲ ਮੀਡੀਆ ਦਾ ਕੋਈ ਕੰਟੈਕਟ ਆ ਵੀ ਆਪਾਂ ਜਾਂ ਫੇਕ ਨਿਊਜ਼ ਦੇ ਰਹੇ ਹਾਂ। ਆਪਾਂ ਤਾਂ ਆਪਦੀਆਂ ਵੀਡੀਓ ਆਪ ਪਾ ਰਹੇ ਹਾਂ। ਹੁਣ ਆਹ ਦੇਖ ਲਓ ਬਾਈ ਹਨਾ, ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਇੰਨੀ ਫੋਰਸ ਖੜ੍ਹੀ ਆ ਤੇ ਅੱਗੇ ਇਹਨਾਂ ਮੂਹਰੇ ਹਿੱਕਾਂ ਡਾਹ ਕੇ ਖੜ੍ਹ ਜਾਣਾ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਪਹਾੜ ਜਿੱਡੇ ਜਿੱਡੇ ਦਿਲ ਚਾਹੀਦੇ ਨੇ ਇੱਥੇ ਮੂਹਰੇ ਖੜ੍ਹਨ ਵਾਸਤੇ, ਜਿੱਥੇ ਖੜ੍ਹ ਕੇ ਮੈਂ ਵੀਡੀਓ ਬਣਾ ਰਿਹਾ ਤੇ ਨਾਲ ਜਿੰਨੇ ਵੀ ਆਹ ਸਾਥੀ ਆਪਣੇ ਖੜ੍ਹੇ ਨੇ, ਅੱਗੋਂ ਸਾਹਮਣੇ ਤੋਂ ਗੋਲੇ ਆ ਰਹੇ ਨੇ, ਪਤਾ ਵੀ ਉਹ ਵੱਜ ਵੀ ਸਕਦਾ, ਕੁਛ ਵੀ ਹੋ ਸਕਦਾ ਹਨਾ, ਪਤਾ ਸਾਰਿਆਂ ਨੂੰ ਵੀ ਕੁਛ ਵੀ ਹੋ ਸਕਦਾ, ਪਰ ਫਿਰ ਵੀ ਪਹਾੜ ਜਿੱਡਾ ਦਿਲ ਕਰਕੇ ਉਹਨਾਂ ਦੇ ਸਾਹਮਣੇ ਹਿੱਕ ਡਾਹ ਕੇ ਖੜ੍ਹਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਤੇ ਉੱਤੋਂ ਬਈ ਹੁਣ ਤੁਸੀਂ ਚਲੋ ਜੋ ਵੀ ਹਨਾ ਕਮੈਂਟ ਕਰ ਰਹੇ ਨੇ, ਵਧੀਆ ਐਪਰੀਸ਼ੀਏਟ ਕਰ ਰਹੇ ਨੇ ਮੁੰਡਿਆਂ ਨੂੰ, ਤੁਹਾਡੇ ਹੌਸਲੇ ਅਫਜ਼ਾਈ ਨਾਲ ਅੱਗੇ ਹੋਰ ਮੁੰਡੇ ਆ ਰਹੇ ਨੇ। ਆਪਾਂ ਵੀਡੀਓ ਸਿਰਫ ਤਾਂ ਪਾਉਂਦੇ ਹਾਂ ਵੀ ਇਹ ਵੀਡੀਓ ਦੇਖ ਕੇ ਹੋਰ ਮੁੰਡੇ ਅੱਗੇ ਆ ਜਾਣ ਵੀ ਯਾਰ ਆਪਾਂ ਜਦੋਂ 20 ਬੰਦੇ ਖੜ੍ਹੇ ਨੇ ਇੰਨੇ ਮੂਹਰੇ, ਵੀ ਆਪਾਂ 10 ਹੋਰ ਹੋ ਜਾਂਗੇ, 30 ਹੋ ਜਾਂਗੇ, 40 ਹੋ ਜਾਂਗੇ, 50 ਹੋ ਜਾਂਗੇ, ਦੋ ਦੋ ਚਾਰ ਚਾਰ ਨਾਲ ਜੁੜ ਜੁੜ ਕੇ ਬਾਈ ਇਹਨਾਂ ਦਾ ਆਪਾਂ ਮੁਕਾਬਲਾ ਕਰ ਸਕਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ ਹਨਾ, ਸਾਰਿਆਂ ਤੱਕ ਪਹੁੰਚਾ ਦਿਓ। ਜਿੰਨੇ ਕੁ ਬਾਈ ਜਾਮ ਦੇ ਵਿੱਚ ਪਿੱਛੇ ਬੈਠੇ ਨੇ, ਉਹ ਅੱਗੇ ਆ ਕੇ, ਨਾ ਕਿ ਇਹਨਾਂ ਤੋਂ ਡਰਨ ਦੀ ਲੋੜ ਆ, ਡਟ ਕੇ ਮੁਕਾਬਲਾ ਕਰੋ। ਇੱਕ ਤਾਂ ਸਭ ਕੋਲੇ ਇੱਕ ਗਿੱਲੀ ਬੋਰੀ ਹੋਣੀ ਚਾਹੀਦੀ ਆ ਤੇ ਮੂੰਹ ਤੇ ਗਿੱਲੀ ਕਰਕੇ ਰੁਮਾਲ ਬੰਨ੍ਹਣੀ ਆ ਜਿਹੜੇ ਇਹ ਗੋਲੇ ਸਿੱਟਦੇ ਆ, ਕਿਉਂਕਿ ਜਦੋਂ ਗੋਲੇ ਸਿੱਟਦੇ ਆ ਉਹ ਆਪਾਂ ਨੂੰ ਚੜ੍ਹਦਾ ਗਾ ਜਿਹੜਾ ਧੂੰਆਂ, ਉਹ ਬਹੁਤ ਖਤਰਨਾਕ ਧੂੰਆਂ ਗਾ। ਉਸੇ ਕਰਕੇ ਉਰਾਂ ਪਰਾਂ ਫਿਰ ਸਾਰੇ ਹੋ ਜਾਂਦੇ ਨੇ, ਡਰਦੇ ਨਹੀਂ, ਜਾਣੀ ਕਿ ਉਹ ਚੀਜ਼ ਨੂੰ ਐਕਸਪੋਰਟ ਨਹੀਂ ਕਰ ਸਕਦੇ, ਜਾਣੀ ਕਿ ਉਹ ਚੀਜ਼ ਹਾਨੀਕਾਰਕ ਹੈਗੀ। ਤੇ ਗਿੱਲੀ ਰੁਮਾਲ ਬੰਨ੍ਹੀ ਹੋਵੇ ਬਈ, ਇਹਦੇ ਚਾਂਸ ਘੱਟ ਜਾਂਦੇ ਨੇ, ਇਹ ਚੜ੍ਹਦੀ ਨਹੀਂ। ਤੇ ਨੰਬਰ 2, ਗਿੱਲੀ ਬੋਰੀ ਹੋਵੇ, ਬੋਰੀ ਆਪਾਂ ਉੱਪਰ ਸਿੱਟ ਕੇ ਉਹਨੂੰ ਚੱਕ ਕੇ ਵਾਪਸ ਵੀ ਵਗਾ ਸਕਦੇ ਹਾਂ, ਉਹ ਵੀ ਕੁਛ ਕੁ ਸਕਿੰਟਾਂ ਦੇ ਵਿੱਚ ਵਿੱਚ ਹੀ। ਜਦੋਂ ਉਹ ਜ਼ਿਆਦਾ ਚੱਲ ਜੇ ਫਿਰ ਉਹਨੂੰ ਹੱਥ ਨਾ ਪਾਓ। ਜਿਵੇਂ ਆਹ ਮੁੰਡਾ ਤੁਸੀਂ ਵੀਡੀਓ ਦੇਖੀ ਹੋ ਪਹਿਲਾਂ ਹਨਾ, ਉਹਨੇ ਆਉਂਦੇ ਨਹੀਂ ਕੈਚ ਕਰਿਆ ਤੇ ਨਾਲ ਦੀ ਨਾਲ ਵਗਾ ਤਾ। ਉਹ ਉੱਧਰ ਜਾ ਕੇ ਧੂੰਆਂ ਛੱਡਿਆ ਉਹਨਾਂ ਨੇ। ਉਹਨਾਂ ਦੀਆਂ ਚੀਜ਼ਾਂ ਉਹਨਾਂ 'ਤੇ ਵਰਤ ਰਹੇ ਹਾਂ, ਕਿਉਂਕਿ ਉਹਨਾਂ ਕੋਲ ਹਥਿਆਰ ਨੇ, ਬਸ ਉੱਦਾਂ ਡਰਦੇ ਨਹੀਂ। ਤੁਸੀਂ ਆਹ ਦੇਖੋ, ਬਾਬਾ ਜੀ ਦੇ ਸਿਰ 'ਚ ਆ ਕੇ ਲੱਗਿਆ ਉਹ।
ਤੇ ਸੋਟੀਆਂ ਵੀ ਮਾਰ ਗਏ ਨੇ ਉਹ ਪਹਿਲਾਂ, ਤੇ ਫੇਰ ਵੀ ਅੱਗੇ ਖੜ੍ਹਿਆ, ਨਾਲੇ ਸੱਟ ਲੱਗੀ ਹੋਈ ਆ, ਫੇਰ ਵੀ ਅੱਗੇ ਖੜ੍ਹਾ। ਤੁਸੀਂ ਕਿਸੇ ਨਾਲ ਸਹੀ ਸਲਾਮਤ ਵੀ ਆਪਾਂ ਜੇ ਪਿੱਛੇ ਖੜਾਂਗੇ, ਫਿਰ ਆਪਣਾ ਕੋਈ ਹੱਲ ਨਹੀਂ, ਅੱਗੇ ਆਉਣਾ ਪੈਣਾ ਆਪਾਂ ਨੂੰ। ਆਹ ਦੇਖ ਲਓ, ਸਿਰ ਪਾਟਿਆ ਵਾ, ਦੇਖ ਲਓ, ਫੇਰ ਵੀ ਅੱਗੇ ਖੜ੍ਹਿਆ, ਸਭ ਤੋਂ ਅੱਗੇ ਖੜ੍ਹੇ ਨੇ। ਦੇਖੋ, ਇੰਨਿਆਂ ਦੇ ਮੂਹਰੇ ਖੜ੍ਹ ਜਾਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਤੇ ਚੈਨਲ ਆਪਣੇ Pendu Tractor mehkma ਤੇ ਪੇਜ Pendu Tractor mehkma Facebook page ਨੂੰ ਫੋਲੋ ਕਰ ਲਓ। ਆਪਾਂ ਸੱਚੀਆਂ ਵੀਡੀਓ ਹੀ ਅਪਲੋਡ ਕਰਨੀਆਂ ਨੇ ਸਾਰੀਆਂ, ਆਪਾਂ ਇਹ ਹੱਥੀਆਂ ਕੋਈ ਚੱਕਰ ਨਹੀਂ। ਜਿੰਨਾ ਵੀ ਡਾਟਾ ਹੋਊਗਾ ਆਪਾਂ ਕਲੀਅਰ ਓਰੀਜਨਲ ਹੀ ਚੱਲੂਗਾ, ਨਾ ਕਿ ਕੋਈ ਗੱਲ ਵਧਾ ਘਟਾ ਕੇ ਨਹੀਂ ਦੱਸੀ ਜਾਣੀ, ਜੋ ਵੀ ਹੈ ਉਹ ਹੀ ਦੱਸਿਆ ਜਾਣਾ, ਸੱਚਾਈ ਦੱਸੀ ਜਾਣੀ ਹੈਗੀ। ਤੇ ਚੈਨਲ ਫੋਲੋ ਕਰ ਲਓ, ਪੇਜ ਨੂੰ ਫੋਲੋ ਕਰ ਲਓ, Channel subscribe ਕਰ ਲਓ। ਦੇਖਦੇ ਹਾਂ ਬਈ ਆਹ ਵੀਡੀਓ ਓਰੀਜਨਲ ਆਡੀਓ 'ਚ ਚੱਲਦੀ ਆ ਜਾਂ ਨਾ ਚੱਲਦੀ ਆ। ਹੁਣ ਇਹ ਤੁਹਾਡੇ ਹੱਥ ਆ, ਪਹਿਲਾਂ ਓਰੀਜਨਲ ਵੀਡੀਓ ਜਿਹੜੀ ਐਪਰੀਸ਼ੀਏਟ ਕਰਨ ਵਾਲੀ ਆ ਉਹ ਡਿਲੀਟ ਕਰੀ ਜਾਂਦੇ ਨੇ। ਤੁਸੀਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਆ ਬਈ, ਤਾਂ ਕਿ ਸਾਰੇ ਮੁੰਡਿਆਂ ਨੂੰ ਪਤਾ ਲੱਗੇ ਵੀ ਆਪਾਂ ਅੱਗੇ ਖੜ੍ਹ ਸਕਦੇ, ਐਡਾ ਕੀ ਆ। ਦੇਖੋ, ਅਸੀਂ ਹੋਰ ਨੇੜੇ ਹੋ ਗਏ ਹੁਣ, ਦੇਖੋ ਬਿਲਕੁਲ ਨਜ਼ਦੀਕ ਆਈ ਜਾਂਦੇ ਆ। ਦੇਖੋ, ਉਹ ਕਹਿ ਰਹੇ ਨੇ ਵੀ ਤੁਸੀਂ ਬੈਠ ਜਾਓ, ਅਸੀਂ ਬੈਠ ਗਏ। ਅਸੀਂ ਉਹਨਾਂ ਦੇ ਕਹਿਣ 'ਤੇ ਬੈਠ ਗਏ, ਬਿਠਾ ਕੇ ਉਹਨਾਂ ਨੇ ਜਦੋਂ ਅਸੀਂ 2-4 ਮਿੰਟ ਬੈਠੇ, ਬੈਠਣ ਤੋਂ ਬਾਅਦ ਉਹਨਾਂ ਨੇ ਗੋਲੇ ਮਾਰੇ ਸਾਡੇ ਸਿੱਧੇ ਜਮਾਂ ਬਿਠਾ ਕੇ, ਯਾਨੀ ਕਿ ਬਿਠਾ ਕੇ ਵਾਰ ਕਰਿਆ। ਅਸੀਂ ਉਹਨਾਂ 'ਤੇ ਵਿਸ਼ਵਾਸ ਕਰਿਆ ਵੀ ਚਲੋ ਕੋਈ ਗੱਲ ਨਹੀਂ, ਸ਼ਾਂਤਮਈ ਨਾਲ ਕਹਿ ਰਹੇ ਨੇ ਉਹ, ਬੈਠ ਜਾਂਦੇ, ਆਪਾਂ ਬੈਠ ਜਾਂਦੇ ਹਾਂ। ਅਸੀਂ ਬੈਠ ਗਏ ਤੇ ਅਸੀਂ 20 ਕੁ ਮੁੰਡੇ ਬੈਠੇ, ਦੂਜੇ ਪਾਸੇ ਖੜ੍ਹੇ ਸੀ, ਉਹਨਾਂ ਨੇ ਅਚਾਨਕ ਵਾਰ ਕਰਿਆ, ਫਿਰ ਉੱਠਣਾ ਪਿਆ ਇੱਥੋਂ ਇੱਕੋ ਦਮ। ਤੇ ਤਾਂ ਕਰਕੇ ਕਹਿ ਰਿਹਾ ਵੀ ਜਦੋਂ ਆਪਾਂ ਜ਼ਿਆਦਾ ਬੰਦੇ ਹੋਈਏ, ਫਿਰ ਜ਼ਿਆਦਾ ਬੰਦਿਆਂ 'ਚ ਇਹਨਾਂ ਨੂੰ ਵੀ ਘਬਰਾਉਣਾ ਪੈ ਰਿਹਾ। ਹਜੇ ਤਾਂ ਬਹੁਤ ਪਿੱਛੇ ਬੈਰੀਗੇਟ ਨੇ, ਬੈਰੀਗੇਟਾਂ ਤੋਂ ਅੱਗੇ ਇਹ ਫੋਰਸ ਆਈ ਹੋਈ ਆ, ਕਾਫੀ ਪਿੱਛੇ ਹਜੇ ਬੈਰੀਗੇਟ ਨੇ। ਇਹ ਫੋਰਸ ਜੇ ਪਿੱਛੇ ਹਟੂ ਤਾਂ ਆਪਾਂ ਬੈਰੀਗੇਟਾਂ ਕੋਲੇ ਪਹੁੰਚਾਂਗੇ, ਕਿਉਂਕਿ ਤੁਹਾਨੂੰ ਪਤਾ ਪ੍ਰਬੰਧ ਸਰਕਾਰ ਨੇ ਪੂਰੇ ਪੱਕੇ ਕਰੇ ਹੋਏ ਆ। ਜੇ ਆਪਾਂ ਇਹਨਾਂ ਨੂੰ ਪਰਾਂ ਕਰਾਂਗੇ, ਉਹ ਐਂ ਤਾਂ ਹੈ ਨਹੀਂ ਵੀ ਆਪਾਂ ਟਰੈਕਟਰ ਲਿਜਾ ਕੇ ਵਾੜਤਾ ਤੇ ਉਹ 'ਚ ਡਿਵਾਈਡਰ 'ਚ ਮਾਰ ਕੇ ਆਪਾਂ ਪਰਾਂ ਉਰਾਂ ਕਰ ਦਾਂਗੇ। ਆਹ ਦੇਖੋ, ਇੰਨਾ ਆਹ ਜਿਹੜਾ ਇਹ ਧੂੰਆਂ, ਇਹ ਬਹੁਤ ਹਾਨੀਕਾਰਕ ਧੂੰਆਂ ਗਾ। ਜੇ ਮਾਸ 'ਤੇ ਲੱਗ ਤੇ ਤਾਂ ਚਮਰਾਉਂਦਾ ਗਾ, ਜੇ ਸਾਹ ਦੇ ਅੰਦਰ ਜਾਂਦਾ ਤਾਂ ਬੰਦੇ ਨੂੰ ਸਾਹ ਪ੍ਰੋਬਲਮ ਕਰਦਾ ਗਾ, ਯਾਨੀ ਕਿ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਆ। ਠੀਕ ਆ, ਗਿੱਲੀ ਰੁਮਾਲ ਬੰਨ੍ਹ ਕੇ ਰੱਖਿਆ ਕਰੋ, ਬੋਰੀ ਹੱਥ 'ਚ ਗਿੱਲੀ ਰੱਖਿਆ ਕਰੋ, ਪਾਣੀ ਕੋਲੇ ਰੱਖਿਆ ਕਰੋ। ਆਹ ਦੇਖੋ, ਅੱਗੇ ਵੱਧਦੀ ਆਉਂਦੀ ਆ ਫੋਰਸ ਤੇ ਇੱਧਰੋਂ ਸਾਡੇ ਵਾਲੇ ਵੀ ਪਿੱਛੇ ਹਟਣ ਵਾਲਾ ਕੋਈ ਚੱਕਰ ਨਹੀਂ। ਉਹ ਦੇਖੋ, ਮੁੰਡੇ ਦੇ ਲੱਗਿਆ ਹੁੰਦਾ ਸੀ ਗੋਲਾ, ਉਹਨੇ ਥੱਲੇ ਬਹਿ ਕੇ ਆਪਦੇ ਉੱਪਰ ਦੀ ਕ੍ਰੋਸ ਕਰਿਆ। ਧਿਆਨ ਰੱਖਣਾ ਪੈਂਦਾ ਵੀ ਕਿੱਧਰ ਨੂੰ ਆ ਰਿਹਾ, ਬਸ ਇੱਕੋ ਸਾਹਮਣੇ ਆ ਕੇ ਆਪਦੇ ਵੱਜੇ ਨਾ, ਧੂਏਂ ਧਾਏਂ ਵਾਲਾ ਚੱਲ ਜਾਂਦਾ ਕੰਮ। ਥੋੜ੍ਹਾ ਜਿਹਾ ਧਿਆਨ ਨਾਲ ਹਨਾ ਸਾਰੇ ਬਾਈ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਬਾਈ।